ਆਹ ਵੇਖੋ ਬਾਈ ਜੀ, ਗੱਡੀ ਆ ਕੇ ਰੁਕੀ, ਦੇਖਦੇ ਜਾਓ ਬਾਈ ਜੀ। ਇਹ ਆਹ ਦੇਖੋ ਤਾਕੀ ਖੁੱਲ੍ਹੀ, ਇਹ ਦੇਖੋ ਇਹ ਕੁੜੀ ਨੇ ਗੱਡੀ ਇਹ ਦੇਖੋ ਕਰਤੀ ਲੌਕ। ਬਾਈ ਜੀ ਦੇਖਦੇ ਜਾਇਓ ਬਾਈ, ਇਹ ਤਾਂ ਚਲੀ ਗਈ। ਆਹ ਮੁੰਡਾ ਤੁਰਿਆ ਆਉਂਦਾ, ਦੇਖਦੇ ਜਾਓ ਬਾਈ ਜੀ ਇਹ ਕੀ ਕਰਦਾ। ਆ ਬੈਗ ਜਿਹਾ ਪਾਇਆ ਇਹਨੇ ਕਿੱਟ ਜੀ ਮਗਰ। ਦੇਖੋ ਬਾਈ ਜੀ, ਇਹ ਲੱਕ ਪੈਰ ਜਿਹਾ ਦੇਖੋ ਬਾਈ ਜੀ, ਮੋਟਰਸਾਈਕਲ ਤੇ ਕਿਵੇਂ ਖੜ੍ਹ ਗਿਆ ਇਹ। ਦੇਖਦੇ ਜਾਓ ਬਾਈ ਜੀ ਇਹਦੀ ਕਰਤੂਤ। ਇਹ ਜਾ ਕੇ ਇਹਨੇ ਹੈਂਡਲ ਖਿੱਚਿਆ, ਦੇਖਿਆ ਵੀ ਇਹਦੇ ਵਿੱਚ ਕੁਛ ਹੈਗਾ। ਦੇਖੋ ਬਾਈ ਜੀ, ਗੱਡੀ ਦੇ ਸ਼ੀਸ਼ਿਆਂ ਦੇ ਵਿੱਚ ਦੀ ਝਾਕ ਕੇ ਦੇਖਿਆ ਬਾਈ ਜੀ ਵੀ ਕੁਛ। ਉਹ ਦੇਖੋ ਉਧਰਲੀ ਸਾਈਡ ਤੋਂ ਵੀ ਦੇਖਿਆ, ਇਹਨੂੰ ਕੁਛ ਇਹਦੇ ਵਿੱਚ ਪਿਆ ਨਜ਼ਰ ਆਇਆ ਲੱਗਦਾ ਬਾਈ ਜੀ। ਆਹ ਕਿੱਟ ਜੀ ਖੋਲ੍ਹੀ, ਦੇਖੋ ਬਾਈ ਜੀ ਕੀ ਕਰਦਾ ਇਹ। ਲੈਪਟਾਪ ਜਿਹੇ ਤੇ ਪਤਾ ਨਹੀਂ ਬਾਈ ਜੀ, ਇਹ ਐਵੇਂ ਦਿਖਾਉਂਦਾ ਲੋਕਾਂ ਨੂੰ ਵੀ ਮਤਲਬ ਕਿ ਉਹ ਦੇਖੋ ਉੱਤੇ ਬੰਦੇ ਤੁਰੇ ਫਿਰਦੇ ਨੇ, ਵੀ ਇਹਨੂੰ ਐਂ ਲੱਗੇ ਵੀ ਇਹ ਤਾਂ ਕੋਈ ਇੱਥੇ ਕੰਮ ਕਰੀ ਜਾਂਦਾ, ਵੀ ਚੋਰ ਨਹੀਂ। ਦੇਖੋ ਬਾਈ ਜੀ, ਇਹਨੇ ਕਿੱਟ ਜੀ ਦੇ ਵਿੱਚ ਪਾਇਆ ਫੇਰ। ਦੇਖੋ ਬਾਈ ਜੀ, ਇਹ ਫੇਰ ਉਵੇਂ ਬੈਗ ਇਹਨੂੰ ਮਗਰ ਮੋਢਿਆਂ ਤੇ ਟੰਗ ਕੇ ਫੇਰ ਗੇੜਾ ਜਿਹਾ ਦਿੰਦਾ, ਫਿਰ ਪਰਲੀ ਸਾਈਡ ਖੜ੍ਹ ਜਾਂਦਾ ਜਾ ਕੇ ਉਹਦੇ ਦਰਖਤ ਜਿਹੇ ਦੇ ਨਾਲ। ਤੇ ਉਹ ਦੇਖੋ ਉਵੇਂ ਖਿੱਚ ਕੇ ਕੋਸ਼ਿਸ਼ ਕਰਦਾ ਵੀ ਲੋਕ ਖੁੱਲ੍ਹਾ ਕਿਵੇਂ ਹੈ, ਪਰ ਖੁੱਲ੍ਹਾ ਨਹੀਂ ਲੱਗਦਾ। ਉਹ ਉੱਪਰ ਮੁੰਡੇ ਦੇਖੀ ਜਾਂਦੇ ਨੇ, ਇਹਨੂੰ ਵੀ ਕੋਈ ਜੱਜਮੈਂਟ ਹੀ ਹੋ ਜਾਂਦੀ ਹੈ। ਉਹ ਦੇਖੋ ਉੱਥੋਂ ਫਿਰ ਉਰਾਂਹ ਜਿਹੇ ਹੋ ਕੇ ਵੀ ਉਹ ਮੁੰਡੇ ਉੱਥੋਂ ਚਲੇ ਗਏ। ਦੇਖੋ ਕਿੰਨਾ ਸ਼ਾਤਰ ਹੈ ਬੰਦਾ ਬਾਈ ਜੀ। ਦੇਖੋ ਦਿਨ ਦਿਹਾੜੇ ਚੋਰੀਆਂ ਕਰਨ ਵਿੱਚ ਦੇਖੋ ਕਿੰਨੇ ਮਹਾਰਤ ਰੱਖਦੇ ਨੇ। ਆਹ ਦੇਖੋ ਬਾਈ ਜੀ, ਲੋਕ ਕਿਵੇਂ ਲਵੋਂ ਦੀ ਗੁਜ਼ਰ ਰਹੇ ਆ, ਕਿਸੇ ਨੂੰ ਦੇਖ ਲਓ ਕੋਈ ਉਹ ਨਹੀਂ, ਇਹਨੂੰ ਕੋਈ ਪਰਵਾਹ ਨਹੀਂ। ਆਹ ਦੇਖੋ ਇਹਨੇ ਕੁਛ ਕਿੱਟ ਦੇ ਵਿੱਚੋਂ ਕੱਢਿਆ, ਆਹ ਟੇਪ ਜੀ ਕੱਢੀ ਬਾਈ ਜੀ। ਦੇਖੋ ਤਰੀਕਾ ਦੇਖਿਓ ਬਾਈ ਜੀ ਇਸ ਬੰਦੇ ਦਾ। ਲੋ ਬਾਈ ਜੀ, ਇਹ ਟੇਪ ਜੀ ਇਹਨੇ ਜੇ ਪਾਉਣੀ ਸ਼ੁਰੂ ਕਰਤੀ। ਦੇਖਦੇ ਜਾਓ ਬਾਈ ਜੀ, ਜੇ ਤੁਸੀਂ ਵੀ ਗੱਡੀਆਂ ਐਂ ਖੜ੍ਹਾਉਂਦੇ ਹੋ ਬਾਈ ਜੀ, ਕਿਤੇ ਵੀ ਖੜ੍ਹਾਉਣੀਆਂ ਸੇਫ ਜਗ੍ਹਾ ਤੇ ਖੜ੍ਹਾਇਆ ਕਰੋ। ਇਹ ਦੇਖੋ ਚੋਰੀ ਕਰਨ ਦੇ ਨਵੇਂ ਨਵੇਂ ਤਰੀਕੇ ਆ। ਦੇਖੋ ਇਹਨੂੰ ਕੁਛ ਲੱਗਿਆ, ਇਹ ਪਰਾਂ ਜਾ ਕੇ ਖੜ੍ਹ ਗਿਆ ਬਾਈ ਜੀ। ਆਹ ਸਕੂਟੀ ਵਾਲਾ ਆਉਂਦਾ ਸੀ ਤੇ ਇੱਧਰੋਂ ਵੀ ਲੰਘ ਗਈ ਸਕੂਟੀ ਬਾਈ ਜੀ। ਲਓ ਜੀ, ਦੇਖੋ ਬਾਈ ਜੀ, ਬਾਈ ਚੋਰੀ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਬਾਈ ਜੀ, ਕਿਸੇ ਨੂੰ ਇਹ ਪਤਾ ਨਹੀਂ ਹੋਣਾ। ਇਸ ਬੰਦੇ ਨੇ ਦੇਖੋ ਕਿਵੇਂ, ਇਹ ਲਓ ਜੀ, ਇਹ ਫੜ ਲਈਆਂ ਟੇਪ। ਟੇਪ ਫੜ ਕੇ ਦੇਖੋ ਬਾਈ ਜੀ, ਇਹਨੇ ਥੱਲੇ ਨੂੰ ਝੂਟਾ, ਇਹ ਦੇਖੋ ਝੂਟਾ ਮਾਰ ਰਿਹਾ। ਦੇਖੋ ਬਾਈ ਜੀ ਥੱਲੇ ਇਹ ਸ਼ੀਸ਼ੇ ਦਾ ਮੈਨੂੰ ਲੱਗਦਾ ਥੱਲੋਂ ਲੌਕ ਟੁੱਟ ਜੂਗਾ। ਇਹ ਦੇਖੋ ਬਾਈ ਜੀ, ਕਰ ਲਿਆ ਥੱਲੇ। ਕਿਉਂ ਬਾਈ ਜੀ, ਉਹ ਧੱਕਤੀ ਮਸ਼ੀਨ ਥੱਲੇ ਨੂੰ ਬਾਈ ਜੀ।
ਦੇਖੋ ਬਾਈ ਜੀ, ਉਹ ਕੱਢ ਲਈ ਕਿੱਟ ਜੀ, ਉਹ ਉੱਧਰੋਂ ਹੱਥ ਮਾਰਿਆ, ਉਹ ਵੀ ਮੋਟਰਸਾਈਕਲ 'ਤੇ ਆ ਗਿਆ ਬਾਈ ਜੀ। ਇਹ ਲਓ ਬਾਈ ਜੀ, ਇਹ ਉਹਦਾ ਸ਼ੁਕਰ ਹੈ ਕੁੜੀ ਆ ਗਈ ਇੰਨੇ ਨੂੰ, ਉਹਨੇ ਫੜ ਲਿਆ ਬਾਈ ਜੀ। ਇਹ ਦੇਖੋ ਬੈਗ ਜਿਹਾ ਬਾਈ ਜੀ, ਇਹ ਦੇਖੋ ਇਹਦਾ ਮੋਢਾ ਫੜ ਲਿਆ ਬਾਈ ਜੀ। ਇਹਦੀ ਮਦਦ ਵਾਸਤੇ ਕੋਈ ਇੱਧਰੋਂ ਆ ਗਿਆ ਆਹ ਮੁੰਡਾ, ਦੇਖੋ ਬਾਈ ਜੀ। ਪਰ ਇਹ ਦੇਖੋ, ਇਹ ਬੈਗ ਬੂਗ ਜੇ ਛੱਡ ਕੇ ਲੈਪਟਾਪ ਵਾਲਾ ਵੀ ਇਹ ਲੰਘ ਗਏ ਬਾਈ ਜੀ। ਦੇਖੋ ਬਾਈ ਜੀ, ਜੇ ਮੁੰਡਾ ਨਾ ਆਉਂਦਾ, ਇਹ ਬਾਈ ਨਾ ਆਉਂਦਾ, ਇਹ ਤਾਂ ਲੈ ਗਏ ਸੀ ਬਾਈ ਜੀ ਕੱਢ ਕੇ ਇਹਦਾ ਸਮਾਨ। ਪਰ ਉਹਦੇ ਵਾਲਾ ਲੈਪਟਾਪ ਵੀ ਇਹਨਾਂ ਦਾ ਵੀ ਰਹਿ ਗਿਆ ਬਾਈ ਜੀ। ਉਹ ਚੱਕੋ ਬਾਈ ਜੀ, ਦੇਖੋ ਬਾਈ ਜੀ। ਬਾਕੀ ਕੀ ਕਹੋਗੇ ਬਾਈ ਜੀ ਇਹ ਚੋਰਾਂ ਬਾਰੇ ਬਾਈ ਜੀ? ਸੱਚ ਜਿਵੇਂ ਹੁਣ ਤਾਂ ਲੋਕਾਂ ਨੂੰ ਕੰਮ ਹੈ ਨਹੀਂ, ਬਸ ਆਹੀ ਕੰਮ ਰਹਿ ਗਏ, ਚੋਰੀਆਂ ਚਕਾਰੀਆਂ ਬਾਈ ਜੀ। ਚੋਰੀ ਕਰਕੇ ਹੀ ਲੋਕ ਮਸ਼ਹੂਰ ਹੋਈ ਜਾਂਦੇ ਆ। ਦੇਖੋ, ਆਹ ਦੇਖਿਆ ਵੀ ਉਹਦਾ ਲੈਪਟਾਪ ਰਹਿ ਗਿਆ, ਇਹਦੇ 'ਚ ਉਹਦਾ ਬਾਇਓ ਡਾਟਾ ਆਊਗਾ। ਚਲੋ ਬਾਈ ਜੀ, ਪੁਲਿਸ ਨੂੰ ਸੰਭਾਲ ਦੇ ਦਾਂਗੇ ਆਪਾਂ ਬਾਈ ਜੀ। ਬਾਕੀ ਆਪੇ ਪੁਲਿਸ ਦਾ ਕੰਮ ਹੈ, ਭਾਲ ਲੂਗੀ ਬਾਈ ਜੀ। ਦੇਖੋ, ਉਹ ਕੁੜੀ ਨੂੰ ਫੜਾਤਾ ਇਹਨਾਂ ਨੇ ਬੈਗ ਜਿਹਾ ਵੀ। ਆਹ ਦੇਖੋ ਬਾਈ ਜੀ, ਵੀ ਲੌਕ ਦੇਖੋ ਬਾਈ ਜੀ, ਉਹਨੇ ਇੱਧਰੋਂ ਜਦੋਂ ਤੋੜਿਆ, ਦੇਖੋ ਲੌਕ ਗੱਡੀ ਖੁੱਲ੍ਹ ਗਈ ਆਪਣੇ ਆਪ ਹੀ, ਲੌਕ ਖੁੱਲ੍ਹੇ ਪਏ ਸੀ। ਦੇਖ ਲਓ ਬਾਈ ਜੀ, ਇੱਕ ਲੌਕ ਤੋੜਤਾ ਜਦੋਂ, ਦੇਖੋ ਬਾਈ ਜੀ ਕਿਵੇਂ ਇਹਨੇ ਕੁੜੀ ਨੇ ਬਾਈ ਜੀ ਆਪਦਾ ਸਮਾਨ ਜਿਹਾ ਰੱਖਿਆ ਵਿੱਚ। ਉਹ ਦੂਜੇ ਇੱਕ ਦੂਜੇ ਦਾ ਧੰਨਵਾਦ ਕੀਤਾ ਵੀ ਵਧੀਆ ਬਾਈ ਜੀ ਤੂੰ ਹੈਲਪ ਕੀਤੀ। ਉਹ ਕੁੜੀ ਨੇ ਵੀ ਆਲਾ ਦੁਆਲਾ ਦੇਖਿਆ ਬਾਈ ਜੀ। ਲਓ ਬਾਈ ਜੀ, ਬੈਠ ਗਈ ਗੱਡੀ 'ਚ।